ਸਵਾਗਤ, ਮੈਂ ਰੀਨਾ ਸੁਮਨ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਲੈ ਕੇ ਤੁਹਾਡਾ ਸਭ ਦਾ ਆਪਣਾ ਹੀ ਸਾਹਿਤਿਕ ਪ੍ਰੋਗਰਾਮ ਜਿਸ ਦਾ ਨਾਮ ਹੈ Shabad Lok। ਇਸ ਪ੍ਰੋਗਰਾਮ ਦੇ ਜ਼ਰੀਏ ਸਾਹਿਤਿਕ ਸ਼ਖਸੀਅਤਾਂ ਨੂੰ ਤੁਹਾਡੇ ਰੂਬਰੂ ਕਰਵਾਇਆ ਜਾਂਦਾ ਹੈ, ਉਹਨਾਂ ਦੀਆਂ ਰਚਨਾਵਾਂ ਸੁਣੀਆਂ ਜਾਂਦੀਆਂ ਨੇ ਤੇ ਸਾਹਿਤ ਨੂੰ ਲੈ ਕੇ ਗੱਲਬਾਤ ਕੀਤੀ ਜਾਂਦੀ ਹੈ। ਸੋ ਇਸੇ ਕੜੀ ਦੇ ਤਹਿਤ ਸਾਡੇ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਸ਼ਖਸੀਅਤਾਂ ਨੂੰ ਸੱਦਾ ਦਿੱਤਾ ਜਾਂਦਾ ਹੈ ਤੇ ਅੱਜ ਵੀ ਸਾਡੇ ਸਟੂਡੀਓ ਦੇ ਵਿੱਚ ਜਿਹੜੇ ਮਹਿਮਾਨ ਆ ਪਹੁੰਚੇ ਨੇ, ਤੁਹਾਡੇ ਰੂਬਰੂ ਕਰਵਾਉਣ ਜਾ ਰਹੇ ਹਾਂ, ਸੋ ਉਹ ਕਿਸੇ ਵੀ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਸੋ ਸਾਡੇ ਅੱਜ ਦੇ ਮਹਿਮਾਨ ਡਾਕਟਰ ਰਵਿੰਦਰ ਸਿੰਘ ਲੁਬਾਣਾ ਜੀ, ਤੇ ਫਿਰ ਆਓ ਆਖ ਲੈਂਦੇ ਉਹਨਾਂ ਨੂੰ ਜੀ ਆਇਆਂ। ਸਵਾਗਤ ਸਰ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ।
Thank you ਜੀ, ਸ਼ੁਕਰੀਆ, ਸ਼ੁਕਰੀਆ ਬਹੁਤ ਜ਼ਿਆਦਾ।
ਜੀ।
ਮੈਂ Doordarshan ਦਾ ਵੀ ਬਹੁਤ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਇੱਕ ਨਿਮਾਣੇ ਜਿਹੇ ਕਲਾਕਾਰ ਨੂੰ, ਲੇਖਕ ਨੂੰ ਮੌਕਾ ਦਿੱਤਾ ਦਰਸ਼ਕਾਂ ਦੇ ਰੂਬਰੂ ਹੋਣ ਦਾ।
ਜੀ। ਡਾਕਟਰ ਰਵਿੰਦਰ ਸਿੰਘ ਜੀ, ਸਾਡੇ ਸ਼ਾਰਟ ਟਾਈਮ ਦੇ ਵਿੱਚ ਸੱਦੇ ਨੂੰ ਕਬੂਲ ਕਰਦੇ ਹੋਏ ਤੁਸੀਂ ਸਾਡੇ ਸਟੂਡੀਓ 'ਚ ਆਣ ਪਹੁੰਚੇ ਹੋ ਤੇ ਗੱਲਬਾਤ ਪਹਿਲਾਂ ਕਰ ਲੈਂਦੇ ਹਾਂ ਤੁਹਾਡੇ ਪਰਿਵਾਰ ਬਾਰੇ, ਪਰਿਵਾਰਕ ਪਿਛੋਕੜ ਬਾਰੇ, ਤੁਹਾਡੇ ਬਚਪਨ ਬਾਰੇ, ਤੁਹਾਡੀ ਪੜ੍ਹਾਈ ਲਿਖਾਈ ਬਾਰੇ ਤੇ ਤੁਹਾਡੇ ਕੰਮਕਾਰ ਬਾਰੇ। ਅਸੀਂ ਚਾਹੁੰਦੇ ਕਿ ਇੱਕ ਛੋਟੀ ਜਿਹੀ ਜਿਹੜੀ ਝਾਤ ਆ ਪਹਿਲਾਂ ਉਹਨਾਂ ਸਾਰੀਆਂ ਗੱਲਾਂ ਤੇ ਪਾ ਲਈ ਜਾਵੇ।
ਮੇਰਾ ਜਨਮ ਹੈ ਜੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਟਾਂਡੇ ਦੇ ਕੋਲ ਸਾਡਾ ਪਿੰਡ ਹੈ ਰੜਾ।
ਜੀ।
ਰੜਾ ਟਾਹਲੀ ਵੀ ਕਹਿ ਦਿੰਦੇ ਆ ਉਹਨੂੰ।
ਹੂੰ।
ਅਤੇ ਅੱਜ ਕੱਲ੍ਹ ਕਾਫੀ ਚਰਚਾ ਦੇ ਵਿੱਚ ਵੀ ਰਿਹਾ ਕਿਉਂਕਿ ਹੜ੍ਹਾਂ ਦੇ ਦਿਨਾਂ ਦੇ ਵਿੱਚ ਉੱਥੇ ਜਿਹੜਾ ਪੁਲ ਬਣਿਆ ਹੋਇਆ ਉਹ ਵੀ ਥੋੜ੍ਹਾ ਹੋ ਰਿਹਾ ਸੀ, ਖਰਾਬ ਹੋ ਰਿਹਾ ਸੀ, ਤਾਂ ਉਹਨੂੰ ਬਚਾਉਣ ਦੇ ਚੱਕਰਾਂ 'ਚ ਸਰਕਾਰ ਲੱਗੀ ਹੋਈ ਸੀ।
ਹੂੰ। ਜੀ। ਜੀ। ਹੂੰ। ਜੀ।
ਉੱਥੇ ਜਨਮ ਹੋਇਆ ਅਤੇ ਮੇਰੇ ਜਿਹੜੇ ਫਾਦਰ ਸਾਹਿਬ ਸੀ ਉਹ ਚੰਡੀਗੜ੍ਹ ਜੋਬ ਕਰਦੇ ਸੀਗੇ ਇਰੀਗੇਸ਼ਨ ਡਿਪਾਰਟਮੈਂਟ 'ਚ, ਅਤੇ ਉਹਨਾਂ ਦਾ ਆਫਿਸ ਸੀ 18 ਸੈਕਟਰ ਸੀ।
ਹੂੰ। ਜੀ। ਹੂੰ। ਜੀ।
ਫਿਰ ਉੱਥੇ ਤੋਂ ਜਨਮ ਤਾਂ ਉੱਥੇ ਹੋ ਗਿਆ, ਪਰ ਉਸ ਤੋਂ ਬਾਅਦ 'ਚ ਜਿਹੜਾ ਸਾਡਾ ਪਰਿਵਾਰ ਹੈ ਉਹ ਚੰਡੀਗੜ੍ਹ ਦੇ ਵਿੱਚ ਸ਼ਿਫਟ ਹੋ ਗਿਆ।
ਹੂੰ। ਹੂੰ। ਜੀ।
ਅਤੇ ਸਾਡੀ ਜਿਹੜੀ ਪੜ੍ਹਾਈ ਹੈ ਮੇਰੀ ਉਹ ਸਾਰੀ ਚੰਡੀਗੜ੍ਹ ਦੇ ਗੌਰਮੈਂਟ ਸਕੂਲ ਦੇ ਵਿੱਚ ਹੀ ਹੋਈ ਹੈ। ਮੈਂ 28 ਦਾ ਗੌਰਮੈਂਟ ਹਾਈ ਸਕੂਲ ਹੈ ਜਿੱਥੇ ਪੜ੍ਹਿਆ 10ਵੀਂ ਤੱਕ।
ਜੀ।
ਉੱਥੇ 10ਵੀਂ 'ਚ ਮੈਂ ਸਕੂਲ 'ਚ ਫਸਟ ਆਇਆ ਸੀ।
ਹੂੰ। ਜੀ।
ਉੱਥੇ ਤੋਂ ਥੋੜ੍ਹਾ ਜਿਹਾ ਮੈਨੂੰ ਐਂ ਮਹਿਸੂਸ ਹੋਣਾ ਸ਼ੁਰੂ ਹੋਇਆ ਕਿ ਪੜ੍ਹਨਾ ਚਾਹੀਦਾ ਅਤੇ ਮੈਂ ਪੜ੍ਹ ਸਕਦਾ।
ਹੂੰ। ਜੀ।
ਫਿਰ ਘਰਦਿਆਂ ਨੇ ਕਾਲਜ 'ਚ ਦਾਖਲਾ ਕਰਾਇਆ, ਗੁਰੂ ਗੋਬਿੰਦ ਸਿੰਘ ਕਾਲਜ ਦੇ ਵਿੱਚ ਮੈਂ ਗ੍ਰੈਜੂਏਸ਼ਨ ਕੀਤੀ ਹੈ।
ਹੂੰ। ਜੀ।
ਉਸ ਤੋਂ ਬਾਅਦ 'ਚ ਯੂਨੀਵਰਸਿਟੀ ਦੇ ਵਿੱਚ MA Punjabi, ਫਿਰ MPhil Punjabi, then B.Ed college Chandigarh ਦੇ ਵਿੱਚ ਉੱਥੇ 20 ਸੈਕਟਰ 'ਚ ਉੱਥੇ ਐਡਮਿਸ਼ਨ ਲਈ B.Ed ਕੀਤੀ।
ਹੂੰ। ਜੀ। ਹੂੰ।
B.Ed ਤੋਂ ਬਾਅਦ ਫਿਰ ਯੂਨੀਵਰਸਿਟੀ ਚਲੇ ਗਏ M.Ed ਕਰਨ ਲਈ।
ਹੂੰ। ਜੀ।
M.Ed ਤੋਂ ਫਿਰ ਨਾਲੋਂ ਨਾਲ PhD start ਕੀਤੀ ਪੰਜਾਬੀ ਦੇ ਵਿੱਚ, ਅਤੇ PhD 2003 ਦੇ ਵਿੱਚ ਮੇਰੀ ਮੁਕੰਮਲ ਹੋਈ ਸੀ।
ਜੀ। ਜੀ।
ਅਤੇ ਜਿਵੇਂ ਮੁਕੰਮਲ ਹੋਈ ਹੈ ਤਾਂ ਮੈਂ ਸਕੂਲ ਦੇ ਵਿੱਚ ਨੌਕਰੀ 'ਚ ਲੱਗ ਗਿਆ।
ਹੂੰ। ਜੀ।
ਉਸ ਤੋਂ ਪਹਿਲਾਂ 7 ਸਾਲ ਮੈਂ ਲਗਾਤਾਰ ਗੌਰਮੈਂਟ ਕਾਲਜ ਕੁੜੀਆਂ ਦਾ 42 ਸੈਕਟਰ 'ਚ ਉੱਥੇ ਪੰਜਾਬੀ ਲੈਕਚਰਰ ਵਜੋਂ ਕੰਮ ਕੀਤਾ।
ਜੀ। ਹੂੰ। ਹੂੰ।
ਫਿਰ ਸਕੂਲ ਦੇ ਵਿੱਚ ਹੁਣ ਤੱਕ ਮੈਂ ਫਿਰ ਹੁਣ ਸਕੂਲ 'ਚ ਹੀ ਹਾਂ। ਹੁਣ ਪ੍ਰਮੋਟ ਹੋ ਕੇ ਲੈਕਚਰਰ ਪੋਲੀਟੀਕਲ ਸਾਇੰਸ ਮੈਂ ਬਣਿਆ।
ਜੀ।
MA ਮੇਰੀਆਂ ਦੋ ਹੋਰ ਕੀਤੀਆਂ ਹੋਈਆਂ ਜੀ ਪੰਜਾਬੀ ਦੇ ਨਾਲ ਨਾਲ, ਇੱਕ ਪੋਲੀਟੀਕਲ ਸਾਇੰਸ ਦੇ ਵਿੱਚ ਕੀਤੀ ਹੈ ਅਤੇ ਇੱਕ ਸੋਸ਼ੀਓਲੋਜੀ ਦੇ ਵਿੱਚ ਪੰਜਾਬ ਯੂਨੀਵਰਸਿਟੀ ਤੋਂ, ਉਹਦਾ ਮੈਂ ਟੋਪਰ ਵੀ ਰਿਹਾ ਜੀ।
ਇਸ ਟਾਈਮ ਤੇ ਜੀ। ਹਾਂ। ਜੀ, ਬੜੇ ਮਾਣ ਵਾਲੀ ਗੱਲ ਹੈ ਕਿ ਵੀ ਇੱਕ ਅੱਛੇ ਸਾਹਿਤਕਾਰ ਦੇ ਨਾਲ ਨਾਲ ਇੰਨੀ ਐਜੂਕੇਸ਼ਨ ਵੀ ਤੁਸੀਂ ਹਾਸਲ ਕੀਤੀ ਹੋਈ ਆ। ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਵੀ ਨਾਲ ਦੀ ਨਾਲ ਡਾਕਟਰ ਰਵਿੰਦਰ ਸਿੰਘ ਲੁਬਾਣਾ ਜੀ ਬਹੁਤ ਅੱਛੇ ਗਾਇਕ ਵੀ ਨੇ। ਤੇ ਗੱਲ ਕਰਾਂਗੇ ਤੁਹਾਡੀ ਲੇਖਣੀ ਦੀ ਡਾਕਟਰ ਸਾਹਿਬ, ਵੀ ਲਿਖਣ ਵੱਲ ਝੁਕਾਅ ਜਿਹੜਾ ਆ ਤੁਹਾਡਾ ਉਹ ਕਿਸ ਤਰ੍ਹਾਂ ਹੋਇਆ?
ਲਿਖਣ ਵੱਲ ਪਹਿਲਾਂ ਤਾਂ ਪੜ੍ਹਦੇ ਹੀ ਰਹੇ ਹਾਂ।
ਹੂੰ।
ਜਦੋਂ ਮੈਂ ਗੀਤ ਲਿਖਣ ਲੱਗਾ ਤਾਂ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪਿਆ। ਦਿੱਕਤ ਕੀ, ਵਲ ਨਹੀਂ ਸੀ ਹੈ ਲਿਖਣ ਦਾ।
ਹੂੰ।
ਫਿਰ ਸਟਾਰਟ 'ਚ ਜਦੋਂ ਮੈਨੂੰ ਯਾਦ ਹੈ ਕਿ ਪੰਜਾਬੀ ਦਾ ਮੈਂ ਪਹਿਲਾ ਗੀਤ ਜਦੋਂ ਲਿਖਿਆ ਅਤੇ ਉਹ ਮੈਂ ਕਿਸੇ ਦੇ ਪੈਟਰਨ 'ਤੇ ਲਿਖਣ ਦੀ ਕੋਸ਼ਿਸ਼ ਕੀਤੀ, ਬੋਲ ਮੇਰੇ ਪਰ ਪੈਟਰਨ ਕਿਸੇ ਦਾ।
ਜੀ। ਹੂੰ। ਜੀ।
ਫਿਰ ਹੌਲੀ ਹੌਲੀ ਜਿਵੇਂ ਜਿਵੇਂ ਤਜਰਬਾ ਹੁੰਦਾ ਗਿਆ, ਫਿਰ ਥੋੜ੍ਹੀ ਜਿਹੀ ਸੁਖਿਆਈ ਹੋ ਗਈ ਅਤੇ ਇਸ ਵੇਲੇ 95 ਦੇ ਕਰੀਬ ਮੈਂ ਪੰਜਾਬੀ 'ਚ ਗੀਤ ਲਿਖੇ ਹੋਏ ਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਦਰਸ਼ਕਾਂ ਦੇ ਰੂਬਰੂ ਵੀ ਹੋਣਗੇ।
ਹੂੰ। ਜੀ। ਜੀ। ਜੀ, ਬਿਲਕੁਲ, ਅਸੀਂ ਚਾਹੁੰਦੇ ਹਾਂ ਕਿ ਜਲਦੀ ਤੁਹਾਡੇ ਜਿਹੜੇ ਆਉਣ ਵਾਲੇ ਪ੍ਰੋਜੈਕਟਾਂ 'ਤੇ ਕੰਮ ਚੱਲ ਰਿਹਾ ਉਹ ਵੀ ਸਾਡੇ ਦਰਸ਼ਕਾਂ ਦੇ ਜਲਦੀ ਤੁਸੀਂ ਰੂਬਰੂ ਕਰੋਗੇ। ਡਾਕਟਰ ਸਾਹਿਬ, ਸਾਹਿਤਿਕ ਪ੍ਰੋਗਰਾਮ ਆ, ਆਗਾਜ਼ ਹੋ ਚੁੱਕਾ ਹੈ ਪ੍ਰੋਗਰਾਮ ਦਾ, ਗੱਲਾਂ ਬਾਤਾਂ ਚੱਲ ਰਹੀਆਂ ਨੇ। ਅਸੀਂ ਚਾਹੁੰਦੇ ਹਾਂ ਵੀ ਆਪਣੀ ਕੋਈ ਰਚਨਾ ਜਿਹੜੀ ਆ ਉਹ ਵੀ ਸਾਡੇ ਦਰਸ਼ਕਾਂ ਦੇ ਰੂਬਰੂ ਕੀਤੀ ਜਾਵੇ। ਜੇ ਤੁਸੀਂ ਗੀਤ ਹੀ ਕੋਈ ਵੀ ਅੱਛੇ ਗਾਇਕ ਵੀ ਹੋ ਤੇ ਅਸੀਂ ਚਾਹੁੰਦੇ ਵੀ ਗੀਤ ਜੇ ਸਾਡੇ ਦਰਸ਼ਕਾਂ ਦੇ ਰੂਬਰੂ ਕੀਤਾ ਜਾਵੇ ਤਾਂ ਬੜੀ ਜਿਹੜੀ ਮਾਣ ਵਾਲੀ ਗੱਲ ਹੋਏਗੀ।
ਜੀ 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 ਜੀ, ਜ਼ਰੂਰ ਜੀ, ਜ਼ਰੂਰ ਜ਼ਰੂਰ। ਮੈਂ ਇੱਕ ਗੀਤ ਤੁਹਾਨੂੰ ਸੁਣਾਉਣਾ ਚਾਹੁੰਦਾ ਹਾਂ। ਉਹ ਭਾਰਤ ਸਰਕਾਰ ਨੇ ਇੱਕ ਕੰਪੀਟੀਸ਼ਨ ਔਰਗਨਾਈਜ਼ ਕੀਤਾ ਸੀਗਾ 2022 ਦੇ ਵਿੱਚ, ਜਦੋਂ ਆਜ਼ਾਦੀ ਕਾ ਅੰਮ੍ਰਿਤ ਮਹੋਤਸਵ ਚੱਲ ਰਿਹਾ ਸੀ ਅਤੇ ਉਹ ਔਨਲਾਈਨ ਕੰਪੀਟੀਸ਼ਨ ਸੀ।
ਜੀ। ਹੂੰ। ਜੀ। ਜੀ।
ਮੈਂ ਇੱਕ ਗੀਤ ਉਸੇ ਵੇਲੇ ਲਿਖਿਆ ਦੇਸ਼ ਭਗਤੀ ਦਾ ਅਤੇ ਮੈਂ ਉਹਨਾਂ ਨੂੰ ਔਨਲਾਈਨ ਹੀ ਸੈਂਡ ਕਰਤਾ।
ਹੂੰ। ਜੀ।
ਸਾਲ ਬਾਅਦ ਮੈਨੂੰ ਉੱਥੇ ਤੋਂ ਫੋਨ ਆਇਆ ਮਿਨਿਸਟਰੀ ਤੋਂ, ਕਹਿੰਦੇ ਵੀ ਤੁਸੀਂ ਡਾਕਟਰ ਰਵਿੰਦਰ ਸਿੰਘ ਬੋਲਦੇ?
ਹੂੰ।
ਮੈਂ ਕਿਹਾ ਜੀ ਹਾਂਜੀ।
ਹੂੰ।
ਕਹਿੰਦੇ ਤੁਸੀਂ ਇਸ ਤਰ੍ਹਾਂ ਪਾਰਟੀਸਪੇਟ ਕੀਤਾ, ਇੱਕ ਗੀਤ ਕੰਪੀਟੀਸ਼ਨ 'ਚ ਭੇਜਿਆ ਸੀ।
ਹੂੰ। ਜੀ।
ਮੈਂ ਕਿਹਾ ਜੀ। ਅਤੇ ਕਹਿੰਦੇ ਉਸ 'ਚ ਤੁਸੀਂ ਚੰਡੀਗੜ੍ਹ ਦੇ ਵਿੱਚ ਸੈਕਿੰਡ ਆਏ ਹੋ ਅਤੇ ਤੁਹਾਨੂੰ ਸਨਮਾਨਿਤ ਕੀਤਾ ਜਾਣਾ, ਦਿੱਲੀ ਬੁਲਾਇਆ ਜਾਣਾ।
ਓਕੇ।
ਮੈਂ ਉਹ ਗੀਤ ਚਾਹੁੰਦਾ ਕਿ ਮੈਂ ਦਰਸ਼ਕਾਂ ਨਾਲ ਸਾਂਝਾ ਕਰਾਂ।
ਜੀ, ਬਿਲਕੁਲ ਬਿਲਕੁਲ ਸਾਂਝਾ ਕੀਤਾ ਜਾਵੇ। ਜੀ।
ਪੰਜਾਬੀ 'ਚ ਹੈ, ਦੇਸ਼ ਭਗਤੀ ਦਾ ਗੀਤ।
ਜੀ। ਜੀ।
ਮੇਰੇ ਪੁੱਤ ਦਾ ਜਨਮ ਸੀ ਜਦੋਂ ਹੋਇਆ, ਉਦੋਂ ਹੀ ਦੇਸ਼ ਦੇ ਲੇਖੇ ਲਾ ਦਿੱਤਾ ਮੈਂ। ਚੋਲਾ ਰੰਗ ਬਸੰਤੀ ਭਗਤ ਹੋਰਾਂ ਦਾ, ਲਾਲ ਸੋਹਣੇ ਦੇ ਪਿੰਡੜੇ ਪਾ ਦਿੱਤਾ ਮੈਂ। ਮੱਥਾ ਸੌ ਸੂਰਜਾਂ ਦੀ ਲਿਸ਼ਕ ਮਾਰੇ, ਮੱਥਾ ਸੌ ਸੂਰਜਾਂ ਦੀ ਲਿਸ਼ਕ ਮਾਰੇ, ਮਿੱਟੀ ਦੇਸ਼ ਦੀ ਸੁਨਹਿਰੀ ਹਸਤੀ ਹੈ, ਫਿੱਕੇ ਹੁੰਦੇ ਨੇ ਮਿੱਟੀ ਅੱਗੇ ਇਸ਼ਕ ਸਾਰੇ। ਮਿੱਟੀ ਦੇਸ਼ ਦੀ ਸੁਨਹਿਰੀ ਹਸਤੀ ਹੈ, ਫਿੱਕੇ ਹੁੰਦੇ ਨੇ ਮਿੱਟੀ ਅੱਗੇ ਇਸ਼ਕ ਸਾਰੇ।
ਬਹੁਤ ਵਧੀਆ ਗੀਤ ਸੀ ਤੁਹਾਡਾ ਜਿਹੜਾ ਤੁਸੀਂ ਸਾਡੇ ਦਰਸ਼ਕਾਂ ਦੇ ਰੂਬਰੂ ਕੀਤਾ।
ਸ਼ੁਕਰੀਆ ਜੀ, ਸ਼ੁਕਰੀਆ।
ਦੇਸ਼ ਭਗਤੀ ਦੇ ਨਾਲ ਭਰਪੂਰ ਇਹ ਗੀਤ ਜਿਹੜਾ ਕਿ ਤੁਹਾਡੀਆਂ ਲਿਖਤਾਂ ਹੋਰ ਵੀ ਬਹੁਤ ਵਧੀਆ ਨੇ। ਗੱਲਾਂ ਬਾਤਾਂ ਦੇ ਨਾਲ ਨਾਲ ਤੁਹਾਡੇ Song ਆ ਜਿਹੜੇ ਉਹ ਵੀ ਅਸੀਂ ਸੁਣਾਂਗੇ। ਗੱਲ ਕੀਤੀ ਜਾਵੇ ਤੁਹਾਡੀਆਂ ਲਿਖਤਾਂ ਦੀ ਤਾਂ ਹੁਣ ਤੱਕ ਕਿੰਨੀਆਂ ਕੁ ਰਚਨਾਵਾਂ ਤੇ ਕਿੰਨੀਆਂ ਕੁ ਪੁਸਤਕਾਂ ਨੇ ਜੋ ਸਾਡੇ ਪਾਠਕਾਂ ਤੱਕ ਪਹੁੰਚ ਚੁੱਕੀਆਂ ਨੇ, ਤੁਸੀਂ ਲੋਕ ਅਰਪਣ ਕਰ ਚੁੱਕੇ ਹੋ?
ਸਭ ਤੋਂ ਪਹਿਲਾਂ ਮੇਰੀ ਇੱਕ ਕਵਿਤਾ ਦੇਸ਼ ਸੇਵਕ ਨੇ ਛਾਪੀ ਸੀ ਬਹੁਤ ਪਹਿਲਾਂ, ਅਤੇ ਉਸ ਤੋਂ ਬਾਅਦ ਦੇ ਵਿੱਚ ਵੀ ਮੈਂ ਲਿਖਦਾ ਰਿਹਾ, ਪਰ ਮੈਨੂੰ ਥੋੜ੍ਹਾ ਜਿਹਾ ਨਾ ਰਿਹਾ ਨਹੀਂ ਆਪਣੇ ਉਸ 'ਤੇ, ਐਂ ਲੱਗਿਆ ਨਹੀਂ ਕਿ ਮੈਂ ਵਧੀਆ ਲਿਖ ਸਕਦਾ।
ਜੀ। ਹੂੰ। ਜੀ।
ਕਾਫੀ ਰਚਨਾਵਾਂ ਲਿਖਣ ਤੋਂ ਬਾਅਦ ਮੈਂ ਇੱਕ ਆਲੋਚਕ ਕੋਲ ਗਿਆ, ਮੈਂ ਉਹਨਾਂ ਨੂੰ ਆਪਣੀਆਂ ਰਚਨਾਵਾਂ ਦਿਖਾਈਆਂ।
ਜੀ। ਹੂੰ।
ਉਹ ਕਹਿੰਦੇ ਕਿ ਰਵਿੰਦਰ ਅਜੇ ਰੁਕ ਜਾ, ਅਜੇ ਇਹਨੂੰ ਪਬਲਿਸ਼ ਨਹੀਂ ਕਰਾਉਣਾ, ਵੀ ਅਜੇ ਤੂੰ ਕੰਮ ਕਰ ਇਸ 'ਤੇ।
ਹੂੰ। ਹੂੰ। ਜੀ।
ਫਿਰ ਮੇਰਾ ਜਿਹੜਾ ਝੁਕਾਅ ਥੋੜ੍ਹਾ ਜਿਹਾ, ਕਿਉਂਕਿ ਮੈਂ PhD ਵੀ ਕਰਦਾ ਸੀ ਅਤੇ ਸਾਹਿਤ ਦਾ ਵਿਦਿਆਰਥੀ ਵੀ ਸੀਗਾ, ਅਤੇ ਕਿਤਾਬਾਂ ਪੜ੍ਹਨ ਨਾਲ ਅਤੇ ਲਗਾਤਾਰ ਕਿਤਾਬਾਂ ਪੜ੍ਹਦੇ ਰਹੇ, ਫਿਰ PhD ਸ਼ੁਰੂ ਕੀਤੀ ਮਾਨਵਵਾਦੀ ਪਰਿਪੇਖ 'ਚ ਅਮਰੀਕਾ ਅਤੇ ਕੈਨੇਡਾ ਦੀ ਪੰਜਾਬੀ ਕਹਾਣੀ ਨੂੰ ਵਾਚਣ ਦੀ ਕੋਸ਼ਿਸ਼ ਕੀਤੀ।
ਹੂੰ। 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 ਜੀ। ਹੂੰ।
ਫਿਰ ਸਭ ਤੋਂ ਪਹਿਲੀ ਮੇਰੀ ਜਿਹੜੀ ਪੁਸਤਕ ਆਈ ਹੈ ਉਹ PhD ਤੋਂ ਬਾਅਦ, ਉਹ ਸੀ ਪੰਜਾਬੀ ਕਹਾਣੀ ਮਾਨਵਵਾਦੀ ਪਰਿਪੇਖ।
ਹੂੰ। ਜੀ।
ਅਤੇ ਉਸ ਤੋਂ ਬਾਅਦ 'ਚ ਫਿਰ ਦੂਸਰੀ ਇੱਕ ਕਿਤਾਬ, ਉਹ ਵੀ ਕਹਾਣੀਆਂ ਦੀ ਸਮੀਖਿਆ ਸੀ, ਪਰ ਉੱਥੇ ਇੱਕ ਪਰਟੀਕੂਲਰ ਇੱਕ ਵਿਸ਼ੇਸ਼ ਕਹਾਣੀਕਾਰ ਲੈ ਕੇ ਰਾਮ ਸਰੂਪ ਅਣਖੀ ਨੂੰ, ਜਿਹੜਾ ਕਿ ਮਾਲਵੇ ਦਾ ਉੱਘਾ ਕਹਾਣੀਕਾਰ ਸੀ, ਉਹਦੀਆਂ ਕਹਾਣੀਆਂ ਨੂੰ ਅਤੇ ਨਾਲ ਹੀ ਇੱਕ ਲੇਖਕ ਵਜੋਂ ਵੀ ਉਹਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ।
ਹੂੰ। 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 ਹੂੰ।
ਉਹ ਦੂਸਰੀ ਮੇਰੀ ਕਿਤਾਬ ਰਾਮ ਸਰੂਪ ਅਣਖੀ ਬਿਰਤਾਂਤ ਤੇ ਸਰੋਕਾਰ ਦੇ ਰੂਪ 'ਚ।
ਜੀ। ਜੀ। ਕਹਿੰਦੇ ਹੁੰਦੇ ਆ ਵੀ ਜਦੋਂ ਤੱਕ ਇੱਕ ਲੇਖਕ ਦੀਆਂ ਲਿਖਤਾਂ ਦੀ ਆਲੋਚਨਾ ਨਾ ਹੋਵੇ ਤਾਂ ਜਿਹੜੀਆਂ ਖਾਮੀਆਂ ਹੁੰਦੀਆਂ, ਕਮੀਆਂ ਹੁੰਦੀਆਂ, ਉਹਨਾਂ ਦਾ ਪਤਾ ਨਹੀਂ ਚੱਲਦਾ। ਤੁਸੀਂ ਦੋ ਪੁਸਤਕਾਂ ਦੇ ਉੱਤੇ ਆਲੋਚਨਾ ਦਾ ਕੰਮ ਕਰ ਚੁੱਕੇ, ਅਸੀਂ ਚਾਹੁੰਦੇ ਵੀ ਇਹਦੇ ਵਿੱਚ ਵੀ ਕੁਝ ਸੰਖੇਪ ਵਿੱਚ ਹੋ ਜਾਏ, ਕਿਉਂਕਿ ਰਾਮ ਸਰੂਪ ਅਣਖੀ ਜੀ ਬਹੁਤ ਹੀ ਅੱਛੇ ਜਿਹੜੇ ਰਾਈਟਰ ਨੇ, ਉਹਨਾਂ ਦੀ ਕਿਤਾਬ ਬਿਰਤਾਂਤ ਤੇ ਸਰੋਕਾਰ ਤੇ ਤੁਸੀਂ ਕੰਮ ਕੀਤਾ ਹੈਗਾ ਆ। ਅਸੀਂ ਚਾਹੁੰਦੇ ਕਿ ਉਹਦੇ ਤੇ ਵੀ ਕੁਝ ਜਾਣਕਾਰੀ ਜਿਹੜੀ ਆ ਜ਼ਰੂਰ ਸਾਂਝੀ ਕੀਤੀ ਜਾਵੇ।
ਜੀ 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 ਜੀ। ਇਹ ਰਾਮ ਸਰੂਪ ਅਣਖੀ ਨੂੰ ਨਾ ਇੱਕ ਗਲਪ, ਪੰਜਾਬੀ ਗਲਪ ਲੇਖਕ ਵਜੋਂ ਜਾਣਿਆ ਜਾਂਦਾ।
ਹੂੰ। ਜੀ।
ਜ਼ਿਆਦਾ ਇਹਨੂੰ ਜਿਹੜੀ ਮਸ਼ਹੂਰੀ ਮਿਲੀ ਉਹ ਇੱਕ ਨਾਵਲਕਾਰ ਦੇ ਤੌਰ 'ਤੇ ਮਿਲੀ, ਜਦੋਂ ਸਪੈਸ਼ਲੀ ਕੋਠੇ ਖੜਕ ਸਿੰਘ ਇਹਦਾ ਛਪਿਆ ਤੇ 1987 'ਚ ਉਹਨੂੰ ਦਿੱਲੀ ਸਾਹਿਤ ਅਕਾਦਮੀ ਦਾ ਅਵਾਰਡ ਮਿਲਿਆ।
ਹੂੰ।
ਉਸ ਤੋਂ ਬਾਅਦ 'ਚ ਇੱਕ ਨਾਵਲਕਾਰ ਦੇ ਤੌਰ 'ਤੇ, ਪਰ ਉਸ ਤੋਂ ਪਹਿਲਾਂ ਇਹ ਕਹਾਣੀਆਂ ਬਹੁਤ ਰਚ ਚੁੱਕਾ ਸੀ ਅਤੇ ਕਹਾਣੀਕਾਰ ਦੇ ਤੌਰ 'ਤੇ ਆਪਣੇ ਆਪ ਨੂੰ ਸਥਾਪਿਤ ਕਰਨ ਦੇ ਆਹਰ ਸੀ।
ਜੀ। ਹੂੰ। ਜੀ। ਹੂੰ।
ਹਾਂ, ਮੈਂ ਇੱਕ ਛੋਟੀ ਜਿਹੀ ਗੱਲ ਸਾਂਝੀ ਕਰਨਾ ਚਾਹੁੰਦਾ ਕਿ ਰਾਮ ਸਰੂਪ ਅਣਖੀ ਇੱਕ ਅਜਿਹਾ ਕਹਾਣੀਕਾਰ ਹੈ ਜਿਹੜਾ ਕਿ ਆਲੋਚਕਾਂ ਦੇ ਜ਼ਰੀਏ ਪਾਠਕਾਂ ਤੱਕ ਨਹੀਂ ਪਹੁੰਚਿਆ।
ਜੀ। ਹੂੰ। ਹੂੰ।
ਇਹ ਆਪਣੇ ਆਪ ਹੀ ਪ੍ਰਤੱਖ ਰੂਪ ਦੇ ਵਿੱਚ, ਡਾਇਰੈਕਟ ਰੂਪ ਦੇ ਵਿੱਚ ਇਹਦੀ ਸਾਂਝ ਜਿਹੜੀ ਪਾਠਕਾਂ ਨਾਲ ਬਣੀ।
ਹੂੰ। ਜੀ।
ਇਹਨੇ ਜਿਹੜੀਆਂ ਕਹਾਣੀਆਂ ਲਿਖੀਆਂ, ਲੋਕਾਂ ਨੂੰ ਐਂ ਲੱਗਿਆ, ਚਾਹੇ ਉਹ ਸ਼ਹਿਰ ਦਾ ਸੀ, ਮੱਧ ਵਰਗ ਸੀ, ਅਤੇ ਚਾਹੇ ਉਹ ਨਿਮਨ ਕਿਰਸਾਣੀ ਸਾਡੀ ਪੰਜਾਬ ਦੀ ਹੈ, ਚਾਹੇ ਹੋਰ ਖੇਤ ਮਜ਼ਦੂਰ ਹੈ, ਉਹਨਾਂ ਨੂੰ ਆਪਣੀਆਂ ਕਹਾਣੀਆਂ ਲੱਗੀਆਂ।
ਹੂੰ। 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 ਜੀ। ਹੂੰ।
ਪਹਿਲਾਂ ਪਹਿਲਾਂ ਤਾਂ ਪੱਤਰਕਾਰੀ ਦੇ ਵਿੱਚ ਛਪਦਾ ਰਿਹਾ, ਉਸ ਤੋਂ ਬਾਅਦ ਦੇ ਵਿੱਚ ਫਿਰ ਇਹਨੇ ਆਪਣੀਆਂ ਕਿਤਾਬਾਂ ਛਾਪਣੀਆਂ ਸ਼ੁਰੂ ਕੀਤੀਆਂ।
ਹੂੰ। ਹੂੰ।
ਸੁੱਤਾ ਨਾਗ ਇਹਦੀ ਪਹਿਲੀ ਪੰਜਾਬੀ ਕਹਾਣੀਆਂ ਦੀ ਕਿਤਾਬ ਸੀ ਜਿਹੜੀ ਕਿ ਬਹੁਤ ਮਸ਼ਹੂਰ ਹੋਈ।
ਹੂੰ। ਜੀ।
ਉਸ ਤੋਂ ਬਾਅਦ ਫਿਰ ਐਸਾ ਸਫ਼ਰ ਚੱਲਿਆ ਕਿ ਇਸ ਵੇਲੇ 42 ਦੇ ਕਰੀਬ ਇਹਦੀਆਂ ਚੋਣਵੀਆਂ ਕਹਾਣੀਆਂ ਕਹਿ ਲਓ ਜਾਂ ਮੌਲਿਕ ਕਹਾਣੀ ਸੰਗ੍ਰਹਿ ਕਹਿ ਲਓ, 42 ਦੇ ਕਰੀਬ ਉਹ ਲਿਖ ਚੁੱਕਾ।
ਹੂੰ। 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 ਜੀ। ਹੂੰ, ਲਿਖ ਚੁੱਕੇ ਜੀ। ਡਾਕਟਰ ਸਾਹਿਬ, ਗੱਲ ਕੀਤੀ ਜਾਵੇ, ਤੁਸੀਂ ਜਿੱਥੇ ਸਾਹਿਤਕਾਰ ਹੋ, ਇੱਕ ਅੱਛੇ ਗਾਇਕ ਹੋ, ਉਹਦੇ ਨਾਲ ਨਾਲ ਤੁਸੀਂ ਸੋਸ਼ਲ ਐਕਟੀਵਿਟੀ ਦੇ ਵਿੱਚ ਵੀ ਜਿਹੜਾ ਪਾਰਟੀਸਪੇਟ ਕਰਦੇ ਹੋ, ਲੋਕਾਂ ਨੂੰ ਕੁਝ ਸੇਧ ਦੇਣ ਲਈ ਕੋਈ ਨਾ ਕੋਈ ਵੱਖਰਾ ਉਪਰਾਲਾ ਤੁਹਾਡੇ ਵੱਲੋਂ ਕੀਤਾ ਜਾਂਦਾ।
ਜੀ ਜੀ ਜੀ
ਅਸੀਂ ਚਾਹੁੰਦੇ ਵੀ ਉਸ 'ਤੇ ਵੀ ਝਾਤ ਪਾਈ ਜਾਵੇ ਕਿ ਤੁਹਾਡੇ ਵੱਲੋਂ ਇੱਕ ਸਾਹਿਤਕਾਰ ਹੋਣ ਦੇ ਨਾਤੇ ਕੀ ਉਪਰਾਲੇ ਕੀਤੇ ਜਾ ਰਹੇ ਨੇ।
ਜੀ ਜੀ ਜੀ। ਜਿਵੇਂ ਸਮਾਜਿਕ ਸਮੱਸਿਆਵਾਂ ਅਸੀਂ ਦੇਖਦੇ ਹਾਂ, ਚਾਹੇ ਇਸ ਵੇਲੇ ਪਾਣੀ ਦੀ ਸਮੱਸਿਆ, ਪਾਣੀ ਕਾਫੀ ਗੰਧਲਾ ਹੋ ਗਿਆ, ਪਾਣੀ ਦਾ ਜਿਹੜਾ ਲੈਵਲ ਹੈ, ਸਤਰ, ਉਹ ਬਹੁਤ ਨੀਚੇ ਜਾ ਚੁੱਕਾ।
ਹੂੰ। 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 ਜੀ।
ਪੰਜਾਬ ਦੀ ਜੇ ਗੱਲ ਕਰੀਏ, 400 ਫੁੱਟ ਹੁਣ ਆਮ ਹੋ ਗਿਆ ਵੀ ਜਿਹੜਾ ਇੰਨਾ ਡੂੰਘਾ ਪੀਣ ਵਾਲਾ ਪਾਣੀ ਜਿਹੜਾ ਸਾਨੂੰ ਮਿਲ ਰਿਹਾ, ਉੱਪਰਲਾ ਪਾਣੀ ਸਾਰਾ ਖਰਾਬ ਹੋ ਚੁੱਕਾ।
ਹੂੰ। ਹੂੰ। ਚਲੇ ਗਿਆ ਹੈ। ਜੀ। ਹੂੰ।
ਪਾਣੀ ਨੂੰ ਬਚਾਉਣ ਦੀ ਸਮੱਸਿਆ ਹੈ, ਰੁੱਖਾਂ ਨੂੰ ਬਚਾਉਣ ਦੀ ਸਮੱਸਿਆ।
ਜੀ।
ਰੁੱਖ ਲਗਾਓ ਤੇ ਇਸ ਵੇਲੇ ਵਰਲਡ ਵਾਈਡ ਇੱਕ ਮੁਹਿੰਮ ਚੱਲ ਰਹੀ ਹੈ ਅਤੇ ਭਾਰਤ ਸਰਕਾਰ ਚਾਹੇ ਉਹ ਪੰਜਾਬ ਸਰਕਾਰ, ਸਾਰੇ ਇਸ 'ਤੇ ਕੰਮ ਕਰਨ ਡਏ ਆ, ਸਕੂਲਾਂ 'ਚ, ਕਾਲਜਾਂ 'ਚ, ਸਾਰੇ ਕਿਤੇ ਹੋ ਰਿਹਾ।
ਹੂੰ। ਜੀ। ਹੂੰ। ਜੀ।
ਇਹਨਾਂ ਨੂੰ ਨਸ਼ਿਆਂ ਦਾ ਇੱਕ ਜਿਹੜਾ ਪ੍ਰਕੋਪ ਲਗਾਤਾਰ ਜਿਸ ਨੂੰ ਪੰਜਾਬ ਨੇ ਡੰਗਿਆ, ਉਹ ਐਸੇ ਵਿਸ਼ਿਆਂ ਨੂੰ ਲੈ ਕੇ ਅਸੀਂ ਗੀਤ ਜਿਹੜੇ ਹੈਗੇ ਆ ਉਹ ਲੋਕਾਂ ਤੱਕ ਪਹੁੰਚਾਉਂਦੇ ਹਾਂ ਅਤੇ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਕਿ ਇਹਨਾਂ ਚੀਜ਼ਾਂ ਨੂੰ ਅੱਜ ਜੇ ਅਸੀਂ ਨਹੀਂ ਬਚਾਇਆ ਤਾਂ ਕੱਲ੍ਹ ਅਸੀਂ ਵੀ ਨਹੀਂ ਬਚਣਾ।
ਹੂੰ। ਹੂੰ। ਜੀ। ਹੂੰ। ਹੂੰ। ਇਸੇ ਤਰ੍ਹਾਂ ਸਰ ਗੱਲ ਕੀਤੀ ਜਾਵੇ, ਹੁਣ ਤੱਕ ਕਾਫੀ ਤੁਸੀਂ ਲੰਮਾ ਅਰਸਾ ਹੋ ਚੁੱਕਿਆ ਤੁਹਾਨੂੰ ਸਾਹਿਤ ਦੇ ਖੇਤਰ ਵਿੱਚ ਵਿਚਰਦਿਆਂ ਹੋਇਆਂ, ਮਾਣ ਸਨਮਾਨ ਵੀ ਕਾਫੀ ਹਾਸਲ ਕਰ ਚੁੱਕੇ ਹੋ ਤੁਸੀਂ। ਅਸੀਂ ਚਾਹੁੰਦੇ ਕਿ ਵੀ ਉਹਨਾਂ 'ਤੇ ਵੀ ਗੱਲਬਾਤ ਕਰ ਲਈ ਜਾਵੇ ਕਿ ਹੁਣ ਤੱਕ ਕਿੰਨੇ ਕੁ ਮਾਣ ਸਨਮਾਨ ਆ ਜਿਹੜੇ ਤੁਸੀਂ ਹਾਸਲ ਕਰ ਚੁੱਕੇ ਹੋ। ਕੋਈ ਖਾਸ ਅਜਿਹਾ ਸਨਮਾਨ ਜਿਸ ਦਾ ਜ਼ਿਕਰ ਕਰਨਾ ਅੱਜ ਸਾਡੇ ਪ੍ਰੋਗਰਾਮ ਦੇ ਵਿੱਚ ਜ਼ਰੂਰੀ ਸਮਝੋ।
ਹਾਂ, ਸਭ ਤੋਂ ਜ਼ਰੂਰੀ ਤਾਂ ਉਹੀ ਹੈ ਜਿਹੜਾ ਮੈਨੂੰ ਸਭ ਤੋਂ ਉੱਚਾ ਲੱਗਦਾ, ਜਿਹੜਾ ਹੁਣੇ ਗੀਤ ਆਪਾਂ ਸਾਂਝਾ ਕੀਤਾ, ਉਹ ਗੀਤ ਨੂੰ ਜਿਹੜਾ ਸਨਮਾਨ ਮਿਲਿਆ, ਉਹ ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਇਸ ਤਰ੍ਹਾਂ ਅਚਾਨਕ ਕੋਈ ਖਬਰ ਆਏਗੀ ਕਿ ਤੁਹਾਡਾ ਗੀਤ ਜਿਹੜਾ ਸਿਲੈਕਟ ਹੋਇਆ।
ਜੀ। ਜੀ। ਹੂੰ। ਜੀ। ਜੀ।
ਇੱਕ ਬਹੁਤ ਵੱਡਾ ਹੁਲਾਰਾ ਮੈਨੂੰ ਮਿਲਿਆ ਦਿੱਲੀ ਸਰਕਾਰ ਵੱਲੋਂ, ਜਦੋਂ ਉੱਥੇ ਉਹਨਾਂ ਨੇ ਬੁਲਾ ਕੇ ਸਨਮਾਨਿਤ ਕੀਤਾ, ਸ਼ੀਲਡ ਦਿੱਤੀ, ਟਰੋਫੀ ਦਿੱਤੀ, ਸਰਟੀਫਿਕੇਟ ਦਿੱਤਾ ਅਤੇ ਪੂਰਾ ਮਾਣ ਸਨਮਾਨ ਕੀਤਾ ਉਹਨਾਂ ਨੇ।
ਹੂੰ। ਹੂੰ। ਜੀ। ਹੂੰ।
ਅਤੇ ਬਹੁਤ ਬਹੁਤ ਖੁਸ਼ੀ, ਬੜਾ ਇੱਕ ਬੜੇ ਪ੍ਰੇਰਨਾਦਾਇਕ ਮੇਰੇ ਲਈ ਉਹ ਸਨਮਾਨ ਜਿਹੜਾ ਰਿਹਾ ਅਤੇ ਉਸੇ ਕਰਕੇ ਸ਼ਾਇਦ ਅੱਜ ਜਿਹੜੀ ਕਲਮ ਨੂੰ ਹੁਲਾਰਾ ਜ਼ਿਆਦਾ ਮਿਲਿਆ ਹੋਇਆ, ਲਗਾਤਾਰ ਲਿਖਣ ਦਾ ਕੰਮ ਜਿਹੜਾ ਉਹ ਜਾਰੀ ਹੈ।
ਹੂੰ, ਉਹ ਪਲ ਸੀ। ਹੂੰ। ਹੂੰ। ਜੀ। ਕਹਿੰਦੇ ਹੁੰਦੇ ਵੀ ਜਿਹੜਾ ਇੱਕ ਲੇਖਕ ਆ ਉਹ ਸਾਡੇ ਸਮਾਜ ਵਿੱਚ ਵਿਚਰਦੀਆਂ ਘਟਨਾਵਾਂ ਦੇ ਵਿੱਚ ਦੇਖਦਾ ਸਭ ਕੁਛ, ਉਹਦੇ ਵਿੱਚ ਵਿਚਰਦਿਆਂ ਹੋਇਆਂ ਹੀ ਸਮਾਜਿਕ ਮੁੱਦਿਆਂ ਨੂੰ ਲੈ ਕੇ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਆ ਉਹਦੇ ਵੱਲੋਂ ਪੇਪਰ ਦੇ ਉੱਤੇ ਉਤਾਰੀਆਂ ਜਾਂਦੀਆਂ ਆ, ਉਸ ਨੂੰ ਕਹਾਣੀ, ਗੀਤ, ਗਜ਼ਲ, ਕਵਿਤਾ ਦਾ ਨਾਮ ਦਿੱਤਾ ਜਾਂਦਾ ਹੈ ਤੇ ਸਾਡੇ ਦਰਸ਼ਕਾਂ ਤੱਕ, ਸਾਡੇ ਪਾਠਕਾਂ ਤੱਕ ਉਹ ਆਪਣੇ ਮਨ ਦੀ ਗੱਲ ਨੂੰ ਪਹੁੰਚਾਉਂਦਾ।
ਜੀ ਜੀ। ਜੀ।
ਤੁਸੀਂ ਵੀ ਪੰਜਾਬ ਦੇ ਵਿੱਚ ਵਾਪਰਦੀਆਂ ਵੱਖ-ਵੱਖ ਘਟਨਾਵਾਂ ਨੂੰ, ਵੱਖ-ਵੱਖ ਜਿਹੜੇ ਵਿਸ਼ੇ ਹੁੰਦੇ ਨੇ ਉਹਨਾਂ ਨੂੰ ਲੈ ਕੇ ਲਿਖਦੇ ਹੋ। ਮੌਜੂਦਾ ਸਮੇਂ ਦੇ ਵਿੱਚ ਵੀ ਸਾਡੇ ਪੰਜਾਬ ਦੇ ਵਿੱਚ ਕਈ ਸਮੱਸਿਆਵਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਤੇ ਕਿਸ ਤਰ੍ਹਾਂ ਦੇ ਵਿਸ਼ਿਆਂ ਨੂੰ ਲੈ ਕੇ ਤੁਸੀਂ ਹੁਣ ਲਿਖਿਆ ਆ?
ਹਾਂਜੀ।
ਅਸੀਂ ਚਾਹੁੰਦੇ ਕਿ ਮੌਜੂਦਾ ਸਮੇਂ ਨੂੰ ਲੈ ਕੇ ਵੀ ਕੁਝ ਲਿਖਿਆ ਹੋਵੇ ਤੇ ਉਹ ਵੀ ਸਾਡੇ ਪਾਠਕਾਂ ਦੇ ਨਾਲ, ਸਾਡੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝਾ ਕੀਤਾ ਜਾਵੇ।
ਜੀ ਜੀ ਜੀ। ਜੀ ਜੀ ਜੀ। ਜਿਵੇਂ ਹੁਣ ਹੜ੍ਹਾਂ ਦੀ ਸਮੱਸਿਆ ਹੈ, ਲਗਾਤਾਰ ਮਾਝੇ ਤੋਂ ਸ਼ੁਰੂ ਹੋਇਆ, ਫਿਰ ਮਾਲਵਾ ਵੀ ਉਹਨੇ ਲੈ ਲਿਆ।
ਹੂੰ। ਜੀ। ਹੂੰ।
ਇੱਕ ਸਿਰਫ ਮੈਂ ਕਹਿੰਦਾ ਲੈ ਦੇ ਕੇ ਪੁਆਧ ਬਚਿਆ ਸੀ, ਜਿਹੜਾ ਸਤਲੁਜ ਤੋਂ ਇੱਧਰਲਾ ਏਰੀਆ ਜਿਹੜਾ ਬਚ ਗਿਆ ਜਾਂ ਦੁਆਬਾ ਥੋੜ੍ਹਾ ਜਿਹਾ ਬਚ ਗਿਆ, ਨਹੀਂ ਤਾਂ ਸਾਰਾ ਪੰਜਾਬ ਇਸ ਵੇਲੇ ਹੜ੍ਹਾਂ ਤੋਂ ਪੀੜਤ ਹੈ ਅਤੇ ਭੁਗਤ ਰਿਹਾ ਅਤੇ ਸੰਘਰਸ਼ ਕਰ ਰਿਹਾ।
ਹੂੰ। ਜੀ। ਹੂੰ। ਹੂੰ। ਜੀ। ਹੜ੍ਹਾਂ ਦੀ ਮਾਰ ਹੇਠ। ਜੀ। ਹੂੰ। ਜੀ।
ਉਹ ਜਿਹੜਾ ਪੰਜਾਬ ਦੀ ਇਮੇਜ ਇਸ ਵੇਲੇ ਜਿਹੜੀ ਸਾਹਮਣੇ ਆਈ ਨਾ ਕਿ ਕਿਵੇਂ ਆਮ ਲੋਕ ਇੱਕ ਪੂਰੀ ਮੁਹਿੰਮ ਬਣਾ ਕੇ ਉਹਨਾਂ ਨੇ ਸੋਚਿਆ ਕਿ ਪੰਜਾਬ ਨੂੰ ਕਿਵੇਂ ਉੱਪਰ ਚੁੱਕਣਾ, ਕਿਵੇਂ ਉਹਨਾਂ ਨੇ ਪਹੁੰਚ ਕੀਤੀ ਉਹਨਾਂ ਇਲਾਕਿਆਂ ਵਿੱਚ ਵੀ ਜਿੱਥੇ 10-10 ਫੁੱਟ ਪਾਣੀ ਸੀ।
ਹੂੰ। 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 ਜੀ।
ਅਤੇ ਸਾਰੇ ਚਾਹੇ ਕਲਾਕਾਰ ਹੈ ਸਾਡੇ ਅਤੇ ਚਾਹੇ ਉਹ ਸਾਹਿਤਕਾਰ ਹੈ ਅਤੇ ਚਾਹੇ ਹੋਰ ਸੋਸ਼ਲ ਐਕਟਿਵਿਸਟ ਹੈ, ਆਮ ਲੋਕ ਜਿਹੜੇ ਬਿਲਕੁਲ ਜਿਨ੍ਹਾਂ ਕੋਲ ਮੈਂ ਕਹਿੰਦਾ ਥੋੜ੍ਹੇ ਪੈਸੇ ਵੀ ਹੋਣਗੇ, ਉਹ ਵੀ ਦਸਵੰਧ ਕੱਢ ਕੇ ਉਹਨਾਂ ਨੇ ਸੋਚਿਆ ਕਿ ਅਸੀਂ ਲੋਕਾਂ ਤੱਕ ਪਹੁੰਚ ਕਰੀਏ, ਉਹਨਾਂ ਦੀ ਹੈਲਪ ਕਰੀਏ।
ਹੂੰ। ਜੀ। ਹੂੰ। ਪਹੁੰਚੇ ਨੇ ਉੱਥੇ। ਜੀ। ਹੂੰ।
ਉਹ ਹੜ੍ਹਾਂ ਦੇ ਉੱਪਰ ਲੈ ਕੇ ਮੈਂ ਇੱਕ ਗੀਤ ਜਿਹੜਾ ਲਿਖਿਆ ਸੀ, ਉਹ ਮੈਂ ਸਾਂਝਾ ਕਰਨਾ ਚਾਹੁੰਦਾ।
ਹੂੰ।
ਪਾਣੀ ਆਪਣਾ ਨਾ ਹੋਇਆ ਕੋਈ ਗੱਲ ਨਹੀਂ, ਜਲ ਮਗਨ ਘਰ ਅੰਨ ਹੋਇਆ ਕੋਈ ਗੱਲ ਨਹੀਂ।
ਹੂੰ।
ਪਾਣੀ ਆਪਣਾ ਨਾ ਹੋਇਆ ਕੋਈ ਗੱਲ ਨਹੀਂ, ਜਲ ਮਗਨ ਘਰ ਅੰਨ ਹੋਇਆ ਕੋਈ ਗੱਲ ਨਹੀਂ। ਫੇਰ ਉਗਾ ਲਾਂਗੇ ਫਸਲਾਂ ਰੱਬ ਮਿਹਰ ਕਰੇ, ਹੋਰ ਬਣਾ ਲਾਂਗੇ ਪੱਕੇ ਘਰ ਮਿਹਰ ਕਰੇ।
ਹੂੰ।
ਔਕੜਾਂ ਵਿੱਚ ਹੌਸਲਾ ਪੰਜਾਬੀਐ, ਰੱਖਿਓ ਨਾ ਕੋਈ ਤੌਖਲਾ ਪੰਜਾਬੀਐ।
ਹੂੰ।
ਔਕੜਾਂ ਵਿੱਚ ਹੌਸਲਾ ਪੰਜਾਬੀਐ, ਰੱਖਿਓ ਨਾ ਕੋਈ ਤੌਖਲਾ ਪੰਜਾਬੀਐ।
ਪੰਜਾਬੀ।
ਪੀੜਾਂ ਦੁੱਖ ਤਕਲੀਫਾਂ ਤਾਂ ਪਰਿਵਾਰ ਸਾਡਾ, ਦੁੱਖ 'ਚ ਸੁੱਖ ਮਨਾਈਏ ਇਹ ਕਿਰਦਾਰ ਸਾਡਾ। ਲੈ ਜਾਣਾ ਦਰਿਆਵਾਂ ਇੱਕ ਦਿਨ ਪਾਣੀ ਖਿੱਚ ਕੇ, ਦੋ ਕੰਡਿਆਂ ਦੀ ਕੈਦ 'ਚ ਪਾਣੀ ਚੱਲਦਾ ਵਿਛ ਕੇ। ਵੱਖਰਾ ਜਿਹਾ ਨਜ਼ਾਰਾ ਏ ਪੰਜਾਬੀਐ, ਸਬਰਾਂ ਸਿਦਕਾਂ ਦਾ ਵਰਤਾਰਾ ਏ ਪੰਜਾਬੀਐ।
ਹੂੰ। ਪੰਜਾਬੀ ਹੈ ਜੀ। ਹੂੰ। ਡਾਕਟਰ ਰਵਿੰਦਰ ਸਿੰਘ ਜੀ, ਤੁਸੀਂ ਅੱਜ ਸਾਡੇ ਨਾਲ ਜੁੜੇ ਹੋਏ ਹੋ। ਜੇ ਗੱਲਬਾਤ ਕੀਤੀ ਜਾਵੇ ਨੌਜਵਾਨ ਪੀੜ੍ਹੀ ਦੀ, ਤਾਂ ਨੌਜਵਾਨ ਪੀੜ੍ਹੀ ਨੂੰ ਸਾਹਿਤ ਦੇ ਜ਼ਰੀਏ ਤੁਸੀਂ ਸੇਧ ਦੇਣ ਲਈ ਕੀ ਕਰ ਰਹੇ ਹੋ?
ਜੀ। ਨੌਜਵਾਨ ਪੀੜ੍ਹੀ ਨੂੰ ਤਾਂ ਜੀ ਸਭ ਤੋਂ ਪਹਿਲਾਂ, ਵੈਸੇ ਤਾਂ ਮੈਂ ਬਹੁਤ ਨਿਗੁਣਾ ਜਿਹਾ,
ਹੂੰ।
ਬਹੁਤੀ ਤਾਂ ਪ੍ਰੇਰਨਾ ਨਹੀਂ ਸਾਰਿਆਂ ਨੂੰ ਦੇ ਸਕਦਾ, ਪਰ ਇੱਕ ਛੋਟੀ ਜਿਹੀ ਗੱਲ ਹੈ ਕਿ ਆਪਾਂ ਜੇ ਤੰਦਰੁਸਤ ਆਦਤਾਂ ਨੂੰ ਅਪਣਾਈਏ ਤਾਂ ਮੇਰੇ ਖਿਆਲ ਤੰਦਰੁਸਤ ਸਮਾਜ ਦੀ ਸਿਰਜਣਾ ਹੋ ਸਕਦੀ ਹੈ।
ਜੀ। ਹੂੰ। ਹੋ ਸਕਦੀ, ਬਿਲਕੁਲ।
ਤੰਦਰੁਸਤ ਆਦਤਾਂ ਦੇ ਵਿੱਚ ਇੱਕ ਡਿਸਿਪਲਿਨ ਲੈ ਕੇ ਆਈਏ ਆਪਣੇ ਆਪ 'ਚ, ਬਾਕੀ ਜਿਹੜਾ ਐਨਵਾਇਰਮੈਂਟ ਸਾਡਾ ਵਾਤਾਵਰਨ ਹੈ ਇਹਨੂੰ ਬਚਾਉਣ ਦੀ ਕੋਸ਼ਿਸ਼ ਕਰੀਏ, ਅਤੇ ਇੱਕ ਆਦਤ ਹੋਰ ਪਾ ਲਈਏ ਰਿਸਪੈਕਟ ਕਰਨ ਦੀ, ਆਪਣੇ ਵੱਡਿਆਂ ਦੀ, ਚਾਹੇ ਉਹ ਛੋਟੇ ਹੈ ਚਾਹੇ ਉਹ ਵੱਡੇ ਹੈ, ਸਾਰਿਆਂ ਦੀ ਰਿਸਪੈਕਟ ਕਰੀਏ, ਸਾਰਿਆਂ ਨੂੰ ਜੀ ਆਇਆਂ ਆਖੀਏ।
ਹੂੰ। ਜੀ। ਹੂੰ। ਜੀ। ਹੂੰ। ਜੀ। ਹੂੰ। ਹੂੰ। ਜੀ। ਗੱਲ ਕੀਤੀ ਜਾਵੇ ਵੀ ਕਹਿੰਦੇ ਹੁੰਦੇ ਆ ਵੀ ਜਦੋਂ ਵੀ ਅਸੀਂ ਕੋਈ ਕੰਮ ਕਰਦੇ ਹਾਂ ਤਾਂ ਸਾਡੇ ਪਰਿਵਾਰ ਦਾ ਬਹੁਤ ਸਹਿਯੋਗ ਹੁੰਦਾ ਹੈ।
ਜੀ ਜੀ।
ਕਈ ਵਾਰੀ ਅਸੀਂ ਵੇਖਦੇ ਹਾਂ ਵੀ ਘਰ ਦੇ ਵਿੱਚ ਭਾਵੇਂ ਲਾਇਬ੍ਰੇਰੀ ਹੋਵੇ, ਆਪਣੀਆਂ ਬੁੱਕ ਵੀ ਕਈ ਵਾਰ ਘਰ ਦੇ ਵਿੱਚ ਕੋਈ ਪੜ੍ਹਦਾ ਨਹੀਂ ਹੈਗਾ। ਤੇ ਅਸੀਂ ਇਹ ਜਾਣਨਾ ਚਾਹੁੰਦੇ ਹਾਂ ਵੀ ਤੁਹਾਡੇ ਪਰਿਵਾਰ ਦੇ ਵਿੱਚ ਸਾਹਿਤਿਕ ਮਾਹੌਲ ਕਿਹੋ ਜਿਹਾ ਆ, ਪਰਿਵਾਰ ਦੇ ਵਿੱਚ ਕਿਸੇ ਹੋਰ ਨੂੰ ਵੀ ਸਾਹਿਤ ਦਾ ਸ਼ੌਂਕ ਆ ਜਾਂ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਦੇ ਨਾਲ ਜੁੜੇ ਹੋਣ?
ਮੇਰੇ ਘਰ ਦੇ ਵਿੱਚ ਤਾਂ ਕਿਸੇ ਨੂੰ ਨਹੀਂ ਹੈ।
ਹਾਂ।
ਹਾਂ, ਪੜ੍ਹਦੇ ਜ਼ਰੂਰ ਆ, ਸਾਡੇ ਬੱਚੇ ਪੜ੍ਹ ਲੈਂਦੇ ਆ, ਪਰ ਉਹ ਜੇ ਆਪਾਂ ਕਹੀਏ ਕਿ ਇੱਕ ਲਗਨ ਇਸ ਪਾਸੇ ਸਾਹਿਤ ਵਾਲੇ ਪਾਸੇ ਹੈ, ਇਸ ਤਰ੍ਹਾਂ ਦਾ ਕੁਛ ਨਹੀਂ ਹੈ।
ਜੀ। ਹੂੰ। ਹੂੰ।
ਇਹ ਮੈਨੂੰ ਵੀ ਤਾਂ ਹੀ ਜੁੜ ਗਈ ਕਿਉਂਕਿ ਅੱਗੇ ਅਸੀਂ MA ਕਰਨ ਲੱਗ ਗਏ ਤਾਂ BA ਦੇ ਵਿੱਚ ਵਧੀਆ ਢੰਗ ਨਾਲ ਪੰਜਾਬੀ ਨੂੰ ਪੜ੍ਹਦੇ ਰਹੇ ਸਬਜੈਕਟ ਨੂੰ।
ਹੂੰ। ਜੀ।
ਅਤੇ ਬਾਕੀ ਸਪੋਰਟ ਜੇ ਆਪਾਂ ਵੈਸੇ ਕਹੀਏ ਕਿ ਜਿਵੇਂ ਜਦੋਂ ਮੈਂ PhD ਕੀਤੀ ਜਾਂ ਜਦੋਂ ਮੈਂ ਪੜ੍ਹਦਾ ਸੀਗਾ, ਲਗਾਤਾਰ ਬੈਠ ਕੇ ਪੜ੍ਹਨਾ, ਅਤੇ ਮੇਰੀ ਜਿਹੜੀ ਮਾਂ ਉਹ ਬਹੁਤ ਸਪੋਰਟ ਕਰਦੀ ਸੀ।
ਹੂੰ। ਹੂੰ। ਜੀ।
ਮੈਨੂੰ ਯਾਦ ਹੈ ਕਿ ਅਸੀਂ ਮੱਝ ਵੀ ਰੱਖੀ ਹੋਈ ਸੀ ਘਰ, ਚੰਡੀਗੜ੍ਹ ਦੇ ਵਿੱਚ ਮੱਝ ਰੱਖੀ ਸੀ, ਉਸ ਵੇਲੇ ਰੱਖ ਲੈਂਦੇ ਸੀ, ਅਤੇ ਮੱਝ ਦੇ ਢਾਰੇ 'ਚ ਬਹਿ ਕੇ ਮੈਂ ਪੜ੍ਹਦਾ ਹੁੰਦਾ ਸੀ।
ਹੂੰ। ਜੀ। ਹੂੰ।
ਤੋ ਸੋਚੋ ਕਿ ਜਿੱਥੇ ਮੱਝ ਵੀ ਬੰਨੀ ਹੈ ਤਾਂ ਸਾਰਾ ਕੁਛ ਹੈ।
ਹੂੰ।
ਸਿਰਫ ਇਸ ਕਰਕੇ ਕਿ ਜੇ ਮੈਂ ਬੈਠਕ 'ਚ ਬੈਠ ਗਿਆ ਜਾਂ ਬੈੱਡਰੂਮ 'ਚ ਬੈਠ ਗਿਆ, ਕਿਸੇ ਨਾ ਕਿਸੇ ਨੇ ਆ ਜਾਣਾ ਅਤੇ ਡਿਸਟਰਬੈਂਸ।
ਜੀ।
ਤਾਂ ਉਹ ਮੇਰੀ ਮਾਂ ਧਿਆਨ ਰੱਖਦੀ ਸੀ ਮੇਰਾ, ਮੈਨੂੰ ਪੰਜੀਰੀ ਬਣਾ ਕੇ ਦੇਣੀ ਉਹਨੇ, ਕਦੇ ਕਦੇ ਕੁਛ ਦੇਣਾ, ਉੱਥੇ ਬੈਠੇ ਨੂੰ ਫੜਾਈ ਜਾਣਾ, ਤਾਂ ਕਿ ਮੈਨੂੰ ਜ਼ਿਆਦਾ ਉੱਠਣਾ ਨਾ ਪਏ ਅਤੇ ਮੈਂ ਲਗਾਤਾਰ ਮਿਹਨਤ ਕਰਾਂ।
ਹੂੰ। ਜੀ। ਹੂੰ।
ਤਾਂ ਉਹਨਾਂ ਨੇ ਬਹੁਤ ਘਾਲਣਾ ਘਾਲੀ ਹੈ, ਉਹ ਘਾਲਣਾ।
ਜੀ।
ਹਾਂ
ਉਸ ਦਾ ਹੀ ਨਤੀਜਾ ਕਿ ਅੱਜ ਤੁਸੀਂ ਇਸ ਮੁਕਾਮ 'ਤੇ ਹੋ ਤੇ ਕਾਫੀ ਅੱਛੀ ਤੁਸੀਂ ਸਟੱਡੀ ਕੀਤੀ ਹੈ ਤੇ ਮੌਜੂਦਾ ਸਮੇਂ ਦੇ ਵਿੱਚ ਤੁਸੀਂ ਬਤੌਰ ਲੈਕਚਰਾਰ, ਪੋਲੀਟੀਕਲ ਟੀਚਰ ਦੇ ਤੌਰ 'ਤੇ ਵੀ ਆਪਣੀਆਂ ਸੇਵਾਵਾਂ ਨਿਭਾ ਰਹੇ ਆ।
ਜੀ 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 ਜੀ।
ਗੱਲ ਕੀਤੀ ਜਾਵੇ ਤੁਹਾਡੀ ਟੀਚਿੰਗ ਲਾਈਨ ਦੀ ਤੇ ਕਾਫੀ ਬਿਜ਼ੀ ਵੀ ਰਹਿੰਦੇ ਹੋ ਸਕੂਲ ਦੇ ਕਾਲਜ ਦੇ ਵਿੱਚ ਜਦੋਂ ਤੁਸੀਂ।
ਟੀਚਿੰਗ ਸਕੂਲ ਟਾਈਮ ਦੇ ਵਿੱਚ ਤੇ ਸਕੂਲ ਦਾ ਕੰਮ ਉਹ ਲਗਾਤਾਰ, ਚਾਹੇ ਉਹ ਪੜ੍ਹਾਉਣਾ ਅਤੇ ਚਾਹੇ ਹੋਰ ਸਕੂਲ ਦੇ ਹਜ਼ਾਰ ਕੰਮ ਹੈ ਜਿਹੜੇ ਕਰਨੇ ਪੈਂਦੇ ਆ, ਉਹ ਸਾਰੇ ਲਗਾਤਾਰ ਕਰੀਦੇ ਆ।
ਹਾਂ। ਜੀ। ਹੂੰ। ਜੀ।
ਕਈ ਵਾਰ ਘਰ ਜਾ ਕੇ ਵੀ ਉਹਨਾਂ ਨੂੰ ਨੇਪਰੇ ਚਾੜ੍ਹਨ ਲਈ ਟਾਈਮ ਟਾਈਮ ਕੱਢਣਾ ਪੈਂਦਾ।
ਚਾੜਨਾ ਪੈਂਦਾ। ਤੇ ਹਾਂਜੀ, ਉਹੀ ਮੈਂ ਜਾਣਨਾ ਚਾਹੁੰਦੀ ਸੀ ਵੀ ਇੰਨੇ ਬਿਜੀ ਸ਼ਡਿਊਲ ਦੇ ਵਿੱਚੋਂ ਸਾਹਿਤ ਲਈ ਫਿਰ ਜਿਹੜਾ ਸਮਾਂ ਆ ਉਹ ਕਿਸ ਤਰ੍ਹਾਂ ਕੱਢਦੇ ਹੋ, ਕਿਸ ਤਰ੍ਹਾਂ ਮੈਨੇਜ ਹੁੰਦਾ ਹੈ?
ਮੈਂ ਤਾਂ ਇਹ ਮੰਨਦਾ ਜੀ, ਜੇ ਤੁਹਾਨੂੰ ਸ਼ੌਕ ਹੈ ਤਾਂ ਸਮਾਂ ਵੀ ਹੈ ਤੁਹਾਡੇ ਕੋਲ।
ਹੂੰ। ਹੂੰ।
ਜੇ ਤੁਸੀਂ ਸ਼ੌਕ ਨਹੀਂ ਅੱਗੇ ਲੈ ਕੇ ਜਾਣਾ ਚਾਹੁੰਦੇ ਤਾਂ ਫਿਰ ਤੁਹਾਡੇ ਕੋਲ ਸਮਾਂ ਹੈ ਨਹੀਂ।
ਹੂੰ।
ਤਾਂ ਉਹ ਕਿਉਂਕਿ ਸ਼ੌਕ ਪਾਲੇ ਹੋਏ ਆ, ਸ਼ੌਕ ਰੱਖੇ ਆ ਪੜ੍ਹਨ ਦੇ ਅਤੇ ਸੰਗੀਤ ਦੇ, ਗਾਣ ਦੇ, ਲਿਖਣ ਦੇ, ਤਾਂ ਉਹਦੇ ਲਈ ਟਾਈਮ ਮੱਲੋ ਮੱਲੀ ਆਪੋ ਆਪੇ ਨਿਕਲਦਾ।
ਹੂੰ। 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 ਜੀ। ਕੱਢਣਾ ਪੈਂਦਾ ਹੈ।
ਹਾਂ, ਕੋਈ ਸਪੈਸ਼ਲ ਕੋਸ਼ਿਸ਼ ਨਹੀਂ ਕਰਨੀ ਪੈਂਦੀ ਕਿ ਮੈਂ ਇਸ ਵੇਲੇ ਆਹ ਕੰਮ ਕਰਨਾ, ਉਹ ਆਪਣੇ ਆਪ ਹੀ ਰੌਂ ਉਸ ਪਾਸੇ ਨੂੰ ਲੈ ਜਾਂਦੀ ਹੈ, ਮਨ ਲੈ ਜਾਂਦਾ ਕਿ ਹੁਣ ਤੂੰ ਬੈਠ ਭਾਈ, ਆਹ ਕੰਮ ਕਰਨਾ, ਲਿਖਣਾ, ਲਿਖੋ ਬੈਠ ਕੇ, ਪੜ੍ਹਨ ਦਾ ਟਾਈਮ ਹੈ, ਇਸ 'ਤੇ ਪੜ੍ਹੋ।
ਜੀ। ਹੂੰ। ਜੀ। ਹੂੰ। ਜੀ। ਪੜ੍ਹੋ ਜੀ।
ਜੀ।
ਗੱਲ ਕੀਤੀ ਜਾਵੇ ਕਿਉਂਕਿ ਬਹੁਤ ਸਾਰੇ ਕਈ ਵਾਰ ਹਰ ਇਨਸਾਨ ਦੇ ਮਨ ਵਿੱਚ ਇਹ ਚਾਹਤ ਹੁੰਦੀ ਹੈ ਕਿ ਮੇਰਾ ਆਹ ਕੰਮ ਅਧੂਰਾ ਪਿਆ, ਮੈਂ ਹਜੇ ਕਰਨਾ। ਤੁਹਾਡੀਆਂ ਭਵਿੱਖ ਦੀਆਂ ਕੀ ਯੋਜਨਾਵਾਂ ਨੇ ਕਿ ਵੀ ਆਉਣ ਵਾਲੇ ਸਮੇਂ 'ਚ ਸਾਡੇ ਪਾਠਕਾਂ ਲਈ ਤੁਸੀਂ ਕੀ ਲੈ ਕੇ ਆ ਰਹੇ ਹੋ?
ਇੱਕ ਤਾਂ ਮੈਂ ਕੰਮ ਕਰ ਰਿਹਾ ਜਿਹੜਾ, ਇੱਕ ਤਾਂ ਮੈਂ ਪੰਜਾਬੀ ਗੀਤ ਉਸ ਦੀ ਕਿਤਾਬ 'ਤੇ ਕੰਮ ਕਰ ਰਿਹਾ ਕਿ ਕਿਤਾਬ ਮੈਂ ਛਪਾਵਾਂ, ਕਿਉਂਕਿ ਇੰਨੇ ਕੁ ਗੀਤ ਹੋ ਗਏ ਮੇਰੇ ਕੋਲ ਕਿ ਮੈਂ ਕਿਤਾਬ ਦੇ ਤੌਰ 'ਤੇ, ਅਤੇ ਇਹੀ ਮੇਰੀ ਭਵਿੱਖ ਦੀ ਹੈ।
ਹੂੰ। ਜੀ। ਜੀ।
ਬਾਕੀ ਆਪਣੀ ਕਲਾ ਨੂੰ ਉੱਪਰ ਲੈ ਕੇ ਆਉਣਾ, ਇੱਕ ਗਾਇਕੀ ਦੇ ਤੌਰ 'ਤੇ ਵੀ ਲੋਕਾਂ ਦੇ ਵੱਧ ਤੋਂ ਵੱਧ ਰੂਬਰੂ ਹੋਣਾ, ਲੋਕਾਂ ਨਾਲ ਸਾਂਝ ਪਾਉਣਾ, ਅਤੇ ਇਹ ਮੇਰੀ ਕੋਸ਼ਿਸ਼ ਇੱਕ ਲਗਾਤਾਰ ਆਉਂਦੇ ਸਮੇਂ ਦੇ ਵਿੱਚ ਨਜ਼ਰ ਆਊਗੀ।
ਜੀ। ਹੂੰ। ਜੀ। ਹੂੰ ਹੂੰ। ਹੂੰ।
ਦੋ ਗੀਤ ਮੇਰੇ ਹੁਣ ਰਿਕਾਰਡ ਵੀ ਹੋਏ ਆਪਣੇ ਲਿਖੇ ਹੋਏ, ਉਹ ਵੀ ਆਉਂਦੇ ਸਮੇਂ ਦੇ ਵਿੱਚ ਸਾਹਮਣੇ ਆਉਣਗੇ ਜੀ।
ਜੀ। ਹੂੰ। ਆਉਣਗੇ।
ਜੀ ਜੀ ਜੀ।
ਜੀ, ਤੇ ਅਸੀਂ ਚਾਹੁੰਦੇ ਹਾਂ ਵੀ ਇੱਕ ਤੁਹਾਡਾ ਜਿਹੜਾ Song ਆ ਹੋਰ ਸੁਣ ਲਿਆ ਜਾਵੇ ਤੇ ਜੋ ਤੁਹਾਡੇ ਦਿਲ ਦੇ ਕਰੀਬ ਹੋਵੇ, ਕਿਉਂਕਿ ਇੱਕ ਗਾਇਕ ਲਈ ਜਾਂ ਲੇਖਕ ਲਈ ਸਾਰੀਆਂ ਲਿਖਤਾਂ ਜਾਂ ਗੀਤ ਤਾਂ ਬਰਾਬਰ ਹੀ ਹੁੰਦੇ ਸਾਰੇ, ਪਰ ਫਿਰ ਵੀ ਜਿਹੜਾ ਤੁਸੀਂ ਸਾਡੇ ਦਰਸ਼ਕਾਂ ਨਾਲ ਹੋਰ ਸਾਂਝਾ ਕਰਨਾ ਚਾਹੋ।
ਓਕੇ। ਜੀ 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 ਜੀ। ਠੀਕ ਹੈ ਜੀ। ਇੱਕ ਪਿੱਛੇ ਜੇ ਮੇਰਾ ਗੀਤ ਆਇਆ ਸੀਗਾ ਬਦਾਮੀ ਰੰਗ ਵਾਲੀਏ, ਉਹ ਰੋਮਾਂਟਿਕ ਜਿਹਾ ਗੀਤ ਮੈਂ ਲਿਖਣ ਦੀ ਕੋਸ਼ਿਸ਼ ਕੀਤੀ ਸੀ ਅਤੇ ਉਹ ਗੀਤ ਮੈਂ ਰੂਬਰੂ ਕਰਦਾ ਜੀ।
ਹੂੰ। ਜੀ। ਜੀ, ਸਾਡੇ ਦਰਸ਼ਕਾਂ ਨੂੰ ਵੀ ਪਤਾ ਚੱਲੇ ਵੀ ਹਰ ਰੰਗ ਜਿਹੜਾ ਆ ਕਿ ਡਾਕਟਰ ਰਵਿੰਦਰ ਸਿੰਘ ਹੁਣਾਂ ਦੀ ਕਲਮ ਤੋਂ ਅਸੀਂ ਵੇਖ ਸਕਦੇ ਹਾਂ, ਸੁਣ ਸਕਦੇ ਹਾਂ।
ਜੀ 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 ਜੀ।
ਜੀ।
ਜਾਣ ਵਾਲੀਆਂ ਤੂੰ ਗੱਲਾਂ ਕਰਿਆ ਨਾ ਕਰ, ਬਿਨਾਂ ਗੱਲ ਦੇ ਤੂੰ ਅੱਖਾਂ ਭਰਿਆ ਨਾ ਕਰ।
ਹੂੰ।
ਸੁਣ ਮੇਰੇ ਆਓ ਚੰਨਾ ਤੇਰੀ ਹਰ ਗੱਲ ਮੰਨਾਂ, ਮੇਰੇ ਆਓ ਚੰਨਾ ਤੇਰੀ ਹਰ ਗੱਲ ਮੰਨਾਂ, ਇੱਕ ਪਲ ਵੀ ਨਾ ਤੈਥੋਂ ਰਹਿ ਮੈਂ ਵੱਖ ਸਕਦਾ।
ਹੂੰ।
ਹੋ ਤੈਨੂੰ ਅੱਲੜੇ ਬਦਾਮੀ ਰੰਗ ਵਾਲੀਏ ਨਾ ਹੋਰ ਕੋਈ ਰੱਖ ਸਕਦਾ। ਹੋ ਤੈਨੂੰ ਅੱਲੜੇ ਬਦਾਮੀ ਰੰਗ ਵਾਲੀਏ ਨਾ ਹੋਰ ਕੋਈ ਰੱਖ ਸਕਦਾ। ਹੋ ਜਦੋਂ ਮਿਲਦੇ ਸੀ ਗਲੀ ਵਿੱਚ ਆ ਕੇ, ਉਦੋਂ ਲੰਘਦੇ ਸੀ ਅੱਖਾਂ ਨੂੰ ਬਚਾ ਕੇ।
ਹੂੰ।
ਪਿੰਡ ਵਾਲੇ ਕਿਤੇ ਦੇਖ ਲੈਣ ਲੁੱਕ ਕੇ, ਗੱਲ ਕਰਦੇ ਸਾਂ ਮੁੱਖ ਨੂੰ ਪਵਾ ਕੇ। ਹੋ ਸੁਣ ਸੋਹਣੀਏ ਨੀ ਹੀਰੇ ਤੇਰੇ ਦਿਲ ਵਿੱਚ ਕੀ ਏ, ਸੋਹਣੀਏ ਨੀ ਹੀਰੇ ਤੇਰੇ ਦਿਲ ਵਿੱਚ ਕੀ ਏ, ਬੁੱਝ ਕੇ ਨਾ ਹੋਰ ਕੋਈ ਦੱਸ ਸਕਦਾ। ਹੋ ਤੈਨੂੰ ਅੱਲੜੇ ਬਦਾਮੀ ਰੰਗ ਵਾਲੀਏ ਨਾ ਹੋਰ ਕੋਈ ਰੱਖ ਸਕਦਾ।
ਹੂੰ।
ਹੋ ਤੈਨੂੰ ਅੱਲੜੇ ਬਦਾਮੀ ਰੰਗ ਵਾਲੀਏ ਨਾ ਹੋਰ ਕੋਈ ਰੱਖ ਸਕਦਾ। ਹੋ
ਬਹੁਤ ਖੂਬਸੂਰਤ Song ਤੁਹਾਡਾ, ਮਤਲਬ ਕਿ ਵੀ ਵਧੀਆ ਲੱਗਿਆ ਕਿ ਹਰ ਰੰਗ ਜਿਹੜਾ ਤੁਸੀਂ ਅੱਜ ਸਾਡੇ ਸਟੂਡੀਓ 'ਚ ਪੇਸ਼ ਕੀਤਾ ਹੈ ਸਾਡੇ ਦਰਸ਼ਕਾਂ ਲਈ ਦੇਸ਼ ਭਗਤੀ ਦਾ, ਪੰਜਾਬ ਦੇ ਮੌਜੂਦਾ ਹਾਲਾਤਾਂ ਦੇ ਉੱਤੇ ਤੇ ਹਸਬੈਂਡ ਵਾਈਫ ਦੀ ਨੋਕ-ਝੋਕ ਨੂੰ ਲੈ ਕੇ ਵੀ ਇਹ ਜਿਹੜਾ Song ਸੀ ਅੱਛਾ ਸੀ ਤੇ ਵਧੀਆ ਆ।
ਸ਼ੁਕਰੀਆ ਜੀ।
ਤੇ ਅਸੀਂ ਇਹੀ ਦੁਆ ਕਰਦੇ ਹਾਂ ਕਿ ਜੋ ਵੀ ਤੁਹਾਡੀਆਂ ਭਵਿੱਖ ਦੀਆਂ ਯੋਜਨਾਵਾਂ ਹੋਣ, ਜਿਹੜੇ ਪ੍ਰੋਜੈਕਟਾਂ ਤੇ ਕੰਮ ਚੱਲ ਰਿਹਾ ਹੋਵੇ, ਵਾਹਿਗੁਰੂ ਤੁਹਾਨੂੰ ਉਹਨਾਂ ਕੰਮਾਂ ਦੇ ਵਿੱਚ ਸਫਲਤਾ ਦੇਵੇ। ਜਾਂਦੇ ਜਾਂਦੇ ਅਸੀਂ ਮੈਸੇਜ ਜ਼ਰੂਰ ਲੈਣਾ ਚਾਹਾਂਗੇ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਤੁਸੀਂ ਜਾਂਦੇ ਜਾਂਦੇ ਕੀ ਮੈਸੇਜ ਦੇਣਾ ਚਾਹੋਗੇ?
ਇਹੀ ਹੈ ਕਿ ਜੀ ਪੜ੍ਹੋ, ਜਿੰਨਾ ਆਪਾਂ ਕਿਤਾਬ ਨੂੰ ਚੱਕਾਂਗੇ ਨਾ ਜੀ, ਪੜ੍ਹਨਾ ਬਹੁਤ ਜ਼ਰੂਰੀ ਹੈ।
ਜੀ। ਹੂੰ।
ਇੰਟਰਨੈਟ ਦਾ ਜਿੰਨਾ ਮਰਜ਼ੀ ਤੁਸੀਂ ਯੂਜ਼ ਕਰ ਲਓ, ਪਰ ਕਿਤਾਬਾਂ ਨੂੰ, ਕਿਤਾਬਾਂ ਦੀ ਜਗ੍ਹਾ ਇੰਟਰਨੈਟ ਨਹੀਂ ਲੈ ਸਕਦਾ।
ਹੂੰ। ਨਹੀਂ ਲੈ ਸਕਦਾ।
ਅਤੇ ਕਿਤਾਬਾਂ ਨੂੰ ਪੜ੍ਹਨ ਦੀ ਆਦਤ ਪਾਓ, ਅੱਖਾਂ ਵੀ ਠੀਕ ਰਹਿਣਗੀਆਂ, ਦਿਮਾਗ ਵੀ ਠੀਕ ਰਹੂਗਾ, ਕਿਉਂਕਿ ਨੈੱਟ ਜਿਹੜਾ ਪਤਾ ਨਹੀਂ ਕਿੱਧਰ ਕਿੱਧਰ ਭਟਕਾ ਦਿੰਦਾ ਐਟ ਏ ਟਾਈਮ।
ਜੀ। ਹੂੰ। ਹੂੰ। ਬਿਲਕੁਲ। ਜੀ।
ਪੜ੍ਹਨ ਦੀ ਆਦਤ ਪਾਓ, ਸਾਰੀਆਂ ਆਦਤਾਂ ਆਪਣੀਆਂ ਨਿਰੋਈਆਂ ਰੱਖੋ, ਤੰਦਰੁਸਤ ਰੱਖੋ, ਤਾਂ ਹੀ ਅਸੀਂ ਆਪਣੇ ਸਮਾਜ ਨੂੰ ਨਵੀਂ ਸੇਧ ਅਤੇ ਤਾਂ ਹੀ ਆਪਣੇ ਪਰਿਵਾਰ ਨੂੰ ਵੀ ਆਪਾਂ ਨਾਲ ਲੈ ਕੇ ਚੱਲ ਸਕਦੇ ਹਾਂ।
ਹੂੰ। ਜੀ। ਜੀ। ਡਾਕਟਰ ਰਵਿੰਦਰ ਸਿੰਘ ਲੁਬਾਣਾ ਜੀ, ਅੱਜ ਸਾਡੇ ਸੱਦੇ ਨੂੰ ਕਬੂਲ ਕਰਦੇ ਹੋਏ ਸਾਡੇ ਸਟੂਡੀਓ 'ਚ ਪਹੁੰਚੇ, ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਸਾਂਝ ਪਾਈ, ਆਪਣੀਆਂ ਲਿਖਤਾਂ ਨੂੰ ਲੈ ਕੇ ਗੱਲਬਾਤ ਕੀਤੀ ਤੇ ਤੁਹਾਡਾ ਸਾਡੇ ਸਟੂਡੀਓ ਵਿੱਚ ਆਉਣ ਲਈ ਬਹੁਤ-ਬਹੁਤ ਧੰਨਵਾਦ।
ਸ਼ੁਕਰੀਆ।